ਧੰਨ ਵਾਹਿਗੁਰੂ ਸਾਹਿਬ ਜੀ। ਕਾਇਆ ਕੰਚਨ ਤਾਂ ਥੀਐ, ਜਾਂ ਸਤਿਗੁਰ ਲਏ ਮਿਲਾਏ। ਭ੍ਰਮੁ ਮਾਇਆ ਵਿਚਹੁ ਕਟੀਐ, ਸਚੜੈ ਨਾਮਿ ਸਮਾਏ। ਸਚੈ ਨਾਮਿ ਸਮਾਏ ਹਰਿ ਗੁਣ ਗਾਏ, ਮਿਲਿ ਪ੍ਰੀਤਮ ਸੁਖੁ ਪਾਏ। ਸਦਾ ਅਨੰਦਿ ਰਹੈ ਦਿਨੁ ਰਾਤੀ, ਵਿਚਹੁ ਹਉਮੈ ਜਾਏ। ਜਿਨੀ ਪੁਰਖੀ ਹਰਿ ਨਾਮੁ ਚਿਤਿ ਲਾਇਆ, ਤਿਨ ਕੈ ਹਉ ਲਾਗਉ ਪਾਏ। ਕਾਇਆ ਕੰਚਨ ਤਾਂ ਥੀਐ, ਜਾਂ ਸਤਿਗੁਰ ਲਏ ਮਿਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸੁਭਾਏਮਾਨ ਸਤਸੰਗੀ ਜਨੋ, ਵਡਭਾਗੇ ਹੋ ਜੋ ਸਤਿਗੁਰਾਂ ਦੀ ਰਹਿਮਤ ਬਖਸ਼ਿਸ਼ ਹਾਸਲ ਕਰ ਰਹੇ ਜੇ। ਚੱਲ ਰਹੀ ਲੜੀਵਾਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦੀ ਪਾਵਨ ਵਿਚਾਰ। ਆਪ ਜੀ ਨੇ ਜੋ ਬਚਨ ਸਰਵਣ ਕੀਤਾ ਹੈ, ਇਹ ਵਡਹੰਸ ਰਾਗ ਦੇ ਅੰਦਰ ਗੁਰੂ ਅਮਰਦਾਸ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 584 ਅਤੇ 85 ਦੇ ਉੱਪਰ ਸੁਭਾਏਮਾਨ ਹੈ। ਸ਼ਬਦ ਲੰਬੇਰਾ ਏ। ਆਪ ਜੀ ਨੇ ਦੂਸਰੇ ਬੰਦ ਦਾ ਪਾਠ ਸਰਵਣ ਕੀਤਾ ਏ। ਸੋ ਜਿਹੜੀ ਕੱਲ੍ਹ ਵਿਚਾਰ ਆਪਾਂ ਸਾਂਝੀ ਕਰ ਰਹੇ ਸਾਂ, ਉਹ ਪਾਵਨ ਇਹ ਪੰਕਤੀ ਸਾਂਝੀ ਕਰ ਰਹੇ ਸਾਂ ਕਿ ਕਾਇਆ ਕੰਚਨ ਤਾਂ ਥੀਐ, ਜਾਂ ਸਤਿਗੁਰ ਲਏ ਮਿਲਾਏ। ਇਹਦੇ ਅੱਖਰੀ ਅਰਥ ਕਰ ਲਈਏ ਕਿ ਇਹ ਸਰੀਰ ਸੋਨੇ ਵਰਗਾ ਸ਼ੁੱਧ ਉਦੋਂ ਹੁੰਦਾ ਹੈ ਜਦੋਂ ਸਤਿਗੁਰੂ ਜੀਵ ਨੂੰ ਆਪਣੇ ਚਰਨਾਂ ਦੇ ਨਾਲ ਜੋੜਦਾ ਹੈ।
ਇਸ ਪਰਥਾਏ ਮੈਂ ਕੁਝ ਉਦਾਹਰਨਾਂ ਦਿੱਤੀਆਂ ਸਨ ਤੇ ਸਮਾਪਤੀ ਤੇ ਕਬੀਰ ਸਾਹਿਬ ਦੇ ਦੋ ਸ਼ਲੋਕ ਕਿ ਕਬੀਰ ਸੂਤਾ ਕਿਆ ਕਰੈ, ਉੱਠ ਕੇ ਨਾ ਜਪੈ ਮੁਰਾਰ, ਇਕ ਦਿਨ ਸੋਵਨ ਹੋਏਗੋ ਲਾਂਬੇ ਗੋਡ ਪਸਾਰ। ਇਸ ਗੱਲ ਤੇ ਸਮਾਪਤੀ ਕੀਤੀ ਸੀ ਕਿ ਭਾਈ ਅੰਮ੍ਰਿਤ ਵੇਲੇ ਉੱਠ ਕੇ ਜਦੋਂ ਕੋਈ ਪਰਮਾਤਮਾ ਦਾ ਨਾਮ ਜਪਦਾ ਏ ਤੇ ਉਹਦਾ ਅੰਦਰ ਜਿਹੜਾ ਏ ਉਹ ਸ਼ੁੱਧ ਹੋਣਾ ਸ਼ੁਰੂ ਹੋ ਜਾਂਦਾ ਏ। ਨਾਲ ਮੈਂ ਦੂਸਰਾ ਪੱਖ ਰੱਖ ਦੇਵਾਂ, ਇਹ ਵੀ ਬੜੀ ਵਾਰੀ ਸਾਂਝ ਪਾਈ ਹੈ ਕਿ ਕੱਲਾ ਅੰਮ੍ਰਿਤ ਵੇਲੇ ਉੱਠਣ ਦੇ ਨਾਲ ਅੰਦਰ ਸ਼ੁੱਧ ਨਹੀਂ ਹੋਣਾ। ਕਈ ਵਾਰੀ ਮਨ 'ਚ ਇਹ ਭੁਲੇਖਾ ਪੈ ਜਾਂਦਾ ਏ ਕਿ ਮੈਂ ਜੇ ਅੰਮ੍ਰਿਤ ਵੇਲੇ ਉੱਠ ਗਿਆ, ਬਾਣੀ ਪੜ੍ਹ ਲਈ ਤੇ ਬਾਣੀ ਪੜ੍ਹ ਕੇ ਇਹਦਾ ਭਾਵ ਮੈਂ ਸ਼ੁੱਧ ਹੋ ਗਿਆ। ਨਹੀਂ, ਅਸਲ ਦੇ ਵਿੱਚ ਜੇ ਤੁਸੀਂ ਅੰਮ੍ਰਿਤ ਵੇਲੇ ਉੱਠ ਕੇ ਵੀ ਹੰਕਾਰ ਕਰ ਲਿਆ ਤੇ ਕੰਮ ਉੱਥੇ ਦਾ ਉੱਥੇ ਰਹਿ ਜਾਏਗਾ। ਸ਼ੁੱਧ ਹੋਣਾ, ਅੰਦਰ ਦਾ ਸਾਫ਼ ਹੋ ਜਾਣਾ, ਇਹ ਗੁਰੂ ਦੀ ਕਿਰਪਾ, ਇਹਦੇ ਵਿੱਚ ਮਨੁੱਖ ਦਾ ਕੋਈ ਵੀ ਆਪਣਾ ਹੱਥ ਕੰਮ ਨਹੀਂ ਕਰਦਾ। ਇੱਕ ਅੰਮ੍ਰਿਤ ਬਾਣੀ ਦਾ ਆਪਾਂ ਬਚਨ ਪੜ੍ਹਦੇ ਹਾਂ ਕਿ ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਮਨ ਤਾਂ ਕਾਬੂ ਦੇ ਵਿੱਚ ਆਉਂਦਾ ਜੇ ਮਾਲਕ ਦੀ ਦਇਆ, ਉਹਦੀ ਕਿਰਪਾ ਰਹਿਮਤ ਹੁੰਦੀ ਹੈ। ਉਹਦੀ ਕਿਰਪਾ ਤੋਂ ਬਿਨਾਂ ਮਨ ਸਾਫ਼ ਨਹੀਂ ਹੋਵੇਗਾ ਕਦੇ। ਹੁਣ ਆਉਣ ਵਾਲੇ ਦਿਨਾਂ 'ਚ ਆਪਾਂ ਦੇਖਦੇ ਹਾਂ ਕਿ ਵਿਸਾਖੀ ਦਾ ਦਿਹਾੜਾ ਆ ਰਿਹਾ ਹੈ। ਅਕਸਰ ਕਿਸੇ ਨੂੰ ਕਿਹਾ ਜਾਵੇ ਕਿ ਭਾਈ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਤੇ ਸਾਡਾ ਜਵਾਬ ਬਹੁਤਿਆਂ ਦਾ ਇਹ ਹੁੰਦਾ ਜੀ ਸਾਡਾ ਮਨ ਸਾਫ਼ ਹੀ ਹੈ, ਅਸੀਂ ਕੁਝ ਖਾਂਦੇ ਪੀਂਦੇ ਨਹੀਂ, ਸਾਡਾ ਅੰਮ੍ਰਿਤ ਛਕੇ ਵਰਗਾ ਹੀ ਹੈ। ਪਰ ਇਹ ਤੇ ਉਹ ਗੱਲ ਹੋ ਗਈ ਨਾ ਵੀ ਆਪੇ ਰੱਜੀ ਪੁੱਜੀ ਆਪੇ ਮੇਰੇ ਬਚੜੇ ਜੀ ਨਾ। ਅਸੀਂ ਆਪਣੇ ਆਪ ਨੂੰ ਆਪ ਹੀ ਸਾਫ਼ ਮੰਨਦੇ ਪਏ ਹਾਂ। ਪਰ ਭਾਈ ਗੁਰਦਾਸ ਜੀ ਨੇ ਇੱਕ ਥਾਂ ਦੇ ਉੱਤੇ ਆਪਣੇ ਅੰਦਰ ਦੇ 20 ਔਗਣ ਜਿਹੜੇ ਨੇ ਲਿਖ ਕੇ ਸਾਡੀ ਝੋਲੀ 'ਚ ਪਾਏ ਨੇ ਕਿ ਮਨੁੱਖ ਦੇ ਅੰਦਰ ਇੰਨੇ ਔਗਣ ਨੇ। ਉਹ ਮੈਂ ਬਚਨ ਭਾਈ ਸਾਹਿਬ ਦਾ ਪੜ੍ਹ ਦੇਣਾ। ਕਹਿਣ ਲੱਗੇ, ਹਉ ਅਪਰਾਧੀ ਗੁਨਾਹਗਾਰ ਹਉ ਬੇਮੁਖ ਮੰਦਾ, ਚੋਰ ਜਾਰ ਜੁਆਰ ਹਉ ਪਰ ਕਰ ਜੋ ਹੰਦਾ, ਨਿੰਦਕ ਦੁਸ਼ਟ ਹਰਾਮ ਖੋਰ ਠੱਗ ਦੇਸ਼ ਠਗੰਦਾ, ਕਾਮ ਕ੍ਰੋਧ ਮਦ ਲੋਭ ਮੋਹ ਅਹੰਕਾਰ ਕਰੰਦਾ, ਵਿਸ਼ਵਾਸ ਘਾਤੀ ਅਕਿਰਤ ਘਨ ਮੈਂ ਕੋ ਨਾ ਰਹੰਦਾ। ਇਹ 20 ਔਗਣ ਬਣਦੇ ਨੇ। ਹੁਣ ਇਹਦੇ ਵਿੱਚ ਬਾਹਰ ਕੋਈ ਨਜ਼ਰ ਨਹੀਂ ਆ ਰਿਹਾ।
ਮੈਂ ਅੰਦਰੋਂ ਕਿੰਨਾ ਕੁ ਗੁਨਾਹਾਂ ਦੇ ਨਾਲ ਭਰਿਆ, ਇਹ ਸਿਰਫ ਮੈਂ ਹੀ ਜਾਣਦਾ ਹਾਂ, ਕੋਈ ਦੂਸਰਾ ਨਹੀਂ ਜਾਣ ਸਕਦਾ। ਚਲੋ ਅਸੀਂ ਬਾਹਰ ਤੇ ਆਪਣੇ ਤੇ ਪਰਦਾ ਪਾਈਏ, ਇਹ ਮੰਨ ਸਕਦੇ ਹਾਂ ਕਿ ਸਾਡੀ ਸਮਾਜ ਦੇ ਵਿੱਚ ਇੱਜ਼ਤ ਹੈ, ਸਾਡਾ ਰੁਤਬਾ ਹੈ, ਅਸੀਂ ਆਪਣੇ ਮਾਣ ਸਤਿਕਾਰ ਬਣਾ ਕੇ ਰੱਖਣਾ ਹੈ। ਪਰ ਜਿਸ ਘਰ ਦੇ ਵਿੱਚ ਜਿਸ ਦਾਤੇ ਨੇ ਬਖਸ਼ਣਾ ਹੈ, ਅਸੀਂ ਉਹਦੇ ਅੱਗੇ ਵੀ ਪਰਦਾ ਪਾ ਕੇ ਆਖੀ ਜਾਈਏ ਮੈਂ ਤੇ ਗੁਨਾਹ ਕਰਦਾ ਹੀ ਕੋਈ ਨਹੀਂ, ਤੇ ਯਾਦ ਰੱਖਿਓ ਇਹਦੇ ਤੋਂ ਵੱਡਾ ਹੋਰ ਕੋਈ ਗੁਨਾਹ ਹੀ ਨਹੀਂ ਹੈਗਾ ਕਿ ਮੁੱਕਰ ਜਾਣਾ। ਸਾਨੂੰ ਸਤਿਗੁਰਾਂ ਦੀ ਬਾਣੀ ਨੇ ਇਹ ਗੱਲ ਕਹੀ ਹੈ ਕਿ ਜੇ ਤੂੰ ਗੁਨਾਹ ਕੀਤੇ ਨੇ ਤੇ ਉਹਨਾਂ ਨੂੰ ਸਵੀਕਾਰ ਕਰ ਲਾ। ਗੁਰੂ ਦੀ ਰਹਿਮਤ ਜਿਹੜੀ ਹੈ ਉਹ ਸਵੀਕਾਰ ਕਰਨ ਦੇ ਵਿੱਚ ਹੈ, ਆਪਣੇ ਗੁਨਾਹਾਂ ਨੂੰ ਮੰਨਣ ਦੇ ਵਿੱਚ ਹੈ। ਪਰ ਕਈ ਵਾਰੀ ਮਨੁੱਖ ਇੰਨਾ ਕੁ ਜ਼ਿਆਦਾ ਚਲਾਕ ਹੋ ਜਾਂਦਾ ਹੈ ਕਿ ਉਹ ਆਪਣੇ ਆਪ ਨੂੰ ਜਿਹੜਾ ਉਹ ਗੁਰੂ ਤੋਂ ਵੀ ਤਾਂ ਸਮਝਣ ਦਾ ਯਤਨ ਕਰਦਾ ਹੈ। ਸਤਿਗੁਰਾਂ ਦਾ ਅਸੀਂ ਇੱਕ ਬਚਨ ਪੜ੍ਹਦੇ ਹਾਂ ਕਿ ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੈ ਮਾਰਗ ਪਾਵੈ। ਇਹਦਾ ਭਾਵ ਕਿ ਮਾਲਕ ਜਿਹੜੇ ਪਹਿਲਾਂ ਗੁਨਾਹ ਹੋ ਚੁੱਕੇ ਨੇ ਮੈਨੂੰ ਉਹ ਮੈਂ ਮੰਨਦਾ ਹਾਂ, ਮੈਂ ਕੀਤੇ ਨੇ, ਪਰ ਮੈਨੂੰ ਬਖਸ਼ ਲਾ। ਅਸੀਂ ਪਰਮਾਤਮਾ ਨੂੰ ਬਖਸ਼ਿੰਦ ਕਹਿੰਦੇ ਹਾਂ, ਉਹ ਬਖਸ਼ੇਗਾ ਤਾਂ ਜੇ ਆਪਾਂ ਗੁਨਾਹ ਸਵੀਕਾਰ ਕਰਾਂਗੇ। ਅਸੀਂ ਤੇ ਅਜੇ ਸਵੀਕਾਰ ਹੀ ਨਹੀਂ ਕਰਦੇ। ਅਸੀਂ ਤੇ ਇਹੋ ਗੱਲ ਮੰਨੀ ਫਿਰਦੇ ਹਾਂ ਨਾ ਵੀ ਮੇਰਾ ਤੇ ਮਨ ਹੀ ਬੜਾ ਸਾਫ਼ ਹੈ, ਤੇ ਜੇ ਮਨ ਪਹਿਲਾਂ ਹੀ ਸਾਫ਼ ਹੈ ਤੇ ਫਿਰ ਗੁਰੂ ਕੋਲ ਲੈਣ ਕੀ ਆਉਂਦੇ, ਮੈਨੂੰ ਮਾਫ਼ ਕਰਿਆ ਜੇ। ਇੱਕ ਸੋਨਾ ਜਿਹੜਾ ਏ ਉਹ ਕੁਠਾਲੀ 'ਚ ਤਾਂ ਹੀ ਪੈਂਦਾ ਕਿ ਉਹਦੇ ਅੰਦਰ ਦੀ ਮੈਲ ਸੜ ਜਾਵੇ। ਇੱਕ ਮਰੀਜ਼ ਡਾਕਟਰ ਦੇ ਕੋਲ ਤਾਂ ਹੀ ਜਾਂਦਾ ਕਿ ਉਹਦੀ ਬਿਮਾਰੀ ਦਾ ਇਲਾਜ ਹੋ ਸਕੇ। ਜੇ ਸੋਨਾ ਆਖੇ ਮੈਂ ਪਹਿਲਾਂ ਹੀ ਸ਼ੁੱਧ ਹਾਂ, ਤੇ ਯਾਦ ਰੱਖਿਓ ਉਸ ਸੋਨੇ ਨੂੰ ਜਿਹੜਾ ਕੁਠਾਲੀ ਦੇ ਵਿੱਚ ਪੈਣ ਦੀ ਲੋੜ ਨਹੀਂ। ਜਿਹੜਾ ਮਨ ਗੁਰੂ ਤੋਂ ਜਾਂ ਟੱਪ ਜਾਂਦਾ ਹੈ ਨਾ, ਉਹ ਫਿਰ ਉਹ ਰੱਬ ਹੀ ਰਾਖਾ ਜੀ, ਉਹਦਾ ਕੋਈ ਹੱਲ ਨਹੀਂ ਹੈਗਾ। ਕਿਉਂਕਿ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੇ ਇਹ ਕਿਹਾ ਵੀ ਜੇ ਤੂੰ ਗੁਨਾਹ ਕਰਦਾ ਹੈ, ਜੇ ਰੱਬ ਦੇ ਘਰ 'ਚ ਪ੍ਰਵਾਨ ਨਹੀਂ ਤੇ ਗੁਰੂ ਕੋਲ ਚਲੇ ਜਾ, ਗੁਰੂ ਬਖਸ਼ ਦੇਵੇਗਾ। ਇਹ ਪੌੜੀ ਮੈਂ ਬੜੀ ਵਾਰੀ ਸਾਂਝੀ ਕੀਤੀ, ਇਹ ਵੀ ਤੁਹਾਨੂੰ ਸੁਣਾ ਦਿੰਨਾ ਕਿ ਆਪੇ ਕੁਦਰਤ ਸਾਜ ਕੇ ਆਪੇ ਕਰੇ ਵਿਚਾਰ, ਇੱਕ ਖੋਟੇ ਇੱਕ ਖਰੇ ਆਪੇ ਪਰਖਨਹਾਰ, ਖਰੇ ਖਜ਼ਾਨੇ ਪਾਈਐ ਖੋਟੇ ਸੱਟੀਐ ਬਾਹਰ ਵਾਰ, ਖੋਟੇ ਸੱਚੀ ਦਰਗਹਿ ਸੁੱਟੀਐ ਕਿਸ ਆਗੈ ਕਰੇ ਪੁਕਾਰ। ਅੱਗੇ ਕਹਿ ਲੱਗੇ ਸਤਿਗੁਰ ਪਿੱਛੇ ਭੱਜ ਪਵੈ ਏਹਾ ਕਰਨੀ ਸਾਰ। ਕਹਿੰਦੇ ਸਭ ਤੋਂ ਚੰਗੀ ਗੱਲ ਗੁਰੂ ਦੇ ਚਰਨਾਂ 'ਚ ਲੱਗ ਜਾ ਜੇ ਤੇਰੇ ਅੰਦਰ ਮੈਲ ਹੈ। ਕਿਉਂ? ਕਿਉਂਕਿ ਸਤਿਗੁਰ ਖੋਟਿਓਂ ਖਰੇ ਕਰੇ ਸ਼ਬਦ ਸਵਾਰਨਹਾਰ। ਇੱਥੇ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਨੇ ਕਿ ਕਾਇਆ ਕੰਚਨ ਤਾਂ ਥੀਐ, ਤੇਰਾ ਸਰੀਰ ਸੋਨੇ ਵਰਗਾ ਸ਼ੁੱਧ ਹੋ ਜਾਏਗਾ। ਪਰ ਸ਼ਰਤ ਇਹ ਹੈ ਜਾਂ ਸਤਿਗੁਰ ਲਏ ਮਿਲਾਏ, ਜੇ ਤੈਨੂੰ ਗੁਰੂ ਆਪਣੇ ਨਾਲ ਜੋੜ ਲਏਗਾ। ਜਿਹੜੀ ਮੈਂ ਬੇਨਤੀ ਕਰ ਰਿਹਾ, ਗੁਰੂ ਤਾਂ ਜੋੜੇਗਾ। ਕੱਲ੍ਹ ਮੈਂ ਅੰਮ੍ਰਿਤ ਵੇਲੇ ਤੇ ਜ਼ੋਰ ਦਿੱਤਾ ਸੀ, ਅੱਜ ਅੰਮ੍ਰਿਤ ਵੇਲੇ ਦੇ ਨਾਲ, ਇਹਦਾ ਅਰਥ ਇਹ ਨਹੀਂ ਕਿ ਮੈਂ ਆਪਣੀ ਗੱਲ ਕੱਟ ਰਿਹਾ, ਅੰਮ੍ਰਿਤ ਵੇਲੇ ਦੇ ਨਾਲ ਇਹ ਬੇਨਤੀ ਕਰ ਰਿਹਾ ਕਿ ਭਾਈ ਅੰਮ੍ਰਿਤ ਵੇਲੇ ਉੱਠੋ, ਬਾਣੀ ਪੜ੍ਹੋ, ਸਿਮਰਨ ਕਰੋ, ਪਰ ਇਹ ਕੁਝ ਕਰਕੇ ਹੰਕਾਰ ਕਦੀ ਨਹੀਂ ਕਰਨਾ। ਜੇ ਇੰਨਾ ਕੁਝ ਕਰਕੇ ਵੀ ਤੁਸੀਂ ਹੰਕਾਰ ਕਰ ਲਿਆ ਤੇ ਫਿਰ ਜਿਹੜਾ ਏ ਉਹ ਪਰਨਾਲਾ ਸਾਡਾ ਉੱਥੇ ਦਾ ਉੱਥੇ ਰਹਿ ਜਾਏਗਾ। ਜਿਹੜਾ ਭਾਈ ਸਾਹਿਬ ਦਾ ਮੈਂ ਬਚਨ ਪੜ੍ਹ ਰਿਹਾ ਸਾਂ, ਉਹਨੂੰ ਫਿਰ ਰਿਪੀਟ ਕਰ ਦੇਵਾਂ। ਸਾਡੇ ਅੰਦਰ ਇੰਨੇ ਗੁਣ ਨੇ, ਭਾਈ ਸਾਹਿਬ ਨੇ ਗਿਣਾਏ ਨੇ। ਫਿਰ ਗਿਣ ਲਓ, ਹਉ ਅਪਰਾਧੀ ਗੁਨਾਹਗਾਰ ਬੇਮੁਖ ਮੰਦਾ, ਚੋਰ ਯਾਰ ਜੁਹਾਰ ਹਉ ਪਰ ਕਰ ਜੁਹੰਦਾ, ਨਿੰਦਕ ਦੁਸ਼ਟ ਹਰਾਮ ਖੋਰ ਠੱਗ ਦੇਸ਼ ਠਗੰਦਾ, ਕਾਮ ਕ੍ਰੋਧ ਮਦ ਲੋਭ ਮੋਹ ਅਹੰਕਾਰ ਕਰੰਦਾ, ਵਿਸ਼ਵਾਸ ਘਾਤੀ ਅਕਿਰਤ ਘਨ ਮੈਂ ਕੋ ਨਾ ਰਹੰਦਾ। ਪਰ ਇੰਨੀ ਗੱਲ ਕਹਿ ਕੇ ਜਿਹੜੀ ਮੈਂ ਬੇਨਤੀ ਕਰਨੀ ਚਾਹੁੰਦਾ, ਭਾਈ ਸਾਹਿਬ ਨੇ ਅਖੀਰ ਤੇ ਤੱਤ ਕੱਢ ਦਿੱਤਾ, ਕਹਿਣ ਲੱਗੇ ਸਿਮਰ ਮੁਰੀਦਾ ਢਾਡੀਆ ਸਤਿਗੁਰ ਬਖਸ਼ੰਦਾ। ਕਹਿਣ ਲੱਗੇ ਜੇ ਇੰਨੇ ਔਗਣ ਨੇ ਨਾ, ਤਾਂ ਵੀ ਪਰਮਾਤਮਾ ਦਾ ਨਾਮ ਜਪ ਲਈ, ਦਾਤਾ ਬੜਾ ਬਖਸ਼ਿੰਦਾ, ਉਹ ਤੈਨੂੰ ਬਖਸ਼ ਦੇਵੇਗਾ, ਉਹ ਤੈਨੂੰ ਮਾਫ ਕਰ ਦੇਵੇਗਾ, ਉਹ ਤੇਰੇ ਜੀਵਨ ਦੇ ਵਿੱਚ ਜਿਹੜਾ ਏ ਉਹ ਮਲੀਨਤਾ ਨੂੰ ਕੱਢ ਕੇ ਤੇਰੇ ਅੰਦਰ ਨਾਮ ਦਾ ਜਿਹੜਾ ਚਾਨਣ, ਨਾਮ ਦਾ ਪ੍ਰਕਾਸ਼ ਰੱਖ ਦੇਵੇਗਾ। ਤੇ ਯਾਦ ਰੱਖਿਓ, ਇਤਿਹਾਸ ਦੇ ਵਿੱਚ ਇਹੋ ਜਿਹਾ ਵੀ ਜ਼ਿਕਰ ਆਇਆ ਹੈ ਕਿ ਜਿੱਥੇ ਗੁਰਮੁਖਾਂ ਦਾ ਜੀਵਨ ਬਿਲਕੁਲ ਸ਼ੁੱਧ ਹੈ, ਪਰ ਉਹਨਾਂ ਨੇ ਫਿਰ ਵੀ ਕਿਹਾ ਕਿ ਸਤਿਗੁਰੂ ਮੈਨੂੰ ਇੱਕ ਵਾਰ ਬਖਸ਼ ਲਿਓ ਜੀ। ਜਿਸ ਵੇਲੇ ਧੰਨ ਬਾਬਾ ਬੁੱਢਾ ਸਾਹਿਬ ਜੀ ਪ੍ਰਭਪੁਰ ਪਿਆਨਾ ਕਰਨ ਲੱਗੇ ਨਾ, ਤੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਨੂੰ ਸੱਦਾ ਭੇਜ ਦਿੱਤਾ, ਸਤਿਗੁਰੂ ਦੀਦਾਰ ਬਖਸ਼ਿਓ, ਕਿਉਂਕਿ ਅਵਸਥਾ ਬੜੀ ਬਿਰਧ ਹੋ ਗਈ ਸੀ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਆਏ ਤੇ ਜਿਹੜੇ ਅਖੀਰਲੇ ਬਾਬਾ ਜੀ ਨੇ ਬਚਨ ਕਹੇ, ਅਖੀਰ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ, ਜਿਹੜਾ ਆਪਣਾ ਅੱਜ ਦਾ ਵਿਸ਼ਾ ਹੈ, ਬਾਬਾ ਜੀ ਨੇ ਇੱਕੋ ਗੱਲ ਕਹੀ ਸੀ, ਸਤਿਗੁਰੂ ਜਾਂਦੀ ਵਾਰ ਰਸਨਾ ਤੋਂ ਇੱਕ ਸ਼ਬਦ ਕਹਿ ਦਿਓ ਕਿ ਜਾ ਬੁੱਢਿਆ ਤੈਨੂੰ ਮਾਫ ਕੀਤਾ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਚੁੱਪ ਹੋ ਗਏ। ਕਹਿਣ ਲੱਗੇ ਬਾਬਾ ਜੀ ਇਹ ਕੀ ਕਹਿ ਰਹੇ ਜੀ? ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦੇ ਸੀਨੇ ਦੇ ਨਾਲ ਦੋ ਵਾਰੀ ਲੱਗੇ ਹੋਏ ਨੇ ਬਾਬਾ ਬੁੱਢਾ ਸਾਹਿਬ। 8 ਪਾਤਸ਼ਾਹੀਆਂ ਦੇ ਦੀਦਾਰ ਕੀਤੇ ਹੋਏ ਨੇ, 5 ਪਾਤਸ਼ਾਹੀਆਂ ਨੂੰ ਹੱਥੀਂ ਤਿਲਕ ਲਾਇਆ ਹੋਇਆ ਹੈ। ਬੜੀ ਘਾਲਣਾ ਸੀ ਬਾਬਾ ਬੁੱਢਾ ਸਾਹਿਬ ਦੀ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਵੀ ਬਾਬਾ ਬੁੱਢਾ ਸਾਹਿਬ ਜੀ ਦੀ ਅਰਦਾਸ ਦੇ ਨਾਲ ਹੈ।
ਜਿਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਇਹ ਗੱਲ ਸੁਣੀ, ਕਹਿਣ ਲੱਗੇ, ਬਾਬਾ ਜੀ ਇੱਦਾਂ ਨਹੀਂ ਹੋ ਸਕਦਾ। ਕਹਿਣ ਲੱਗੇ, ਨਹੀਂ ਦਾਤਾ ਜੀ, ਮੈਂ ਸਿੱਖ ਹਾਂ, ਤੁਸੀਂ ਗੁਰੂ ਜੇ, ਬਸ ਮੇਰੀ ਅੰਤਮ ਇੱਛਾ ਪੂਰੀ ਕਰ ਦਿਓ। ਉੱਥੇ ਸਤਿਗੁਰਾਂ ਨੂੰ ਕਹਿਣਾ ਪਿਆ ਸੀ। ਪਰ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਇਹ ਉਹ ਮੂਰਤਾਂ ਨੇ, ਇਹ ਉਹ ਹਸਤੀਆਂ ਨੇ ਜਿਨ੍ਹਾਂ ਦੇ ਅੰਦਰ ਕੋਈ ਵੀ ਕੁਤਾਹੀ ਨਹੀਂ, ਪਰ ਫਿਰ ਵੀ ਇੰਨੀ ਨਿਮਰਤਾ ਸੀ। ਅਸੀਂ ਤੇ 4 ਦਿਨ ਨਿਤਨੇਮ ਕਰ ਲਈਏ ਤੇ ਟੱਲ ਤੇ ਚਾੜ੍ਹ ਦਿੰਦੇ ਹਾਂ। ਆਪ ਨੂੰ ਗਿਆਤ ਹੋਵੇਗਾ, ਜਿਸ ਵੇਲੇ 1601 ਤੋਂ ਲੈ ਕੇ 1604 ਤੱਕ ਆਦਿ ਗ੍ਰੰਥ ਬੀੜ ਦੀ ਸੰਪਾਦਨਾ ਹੁੰਦੀ ਰਹੀ ਤੇ ਸੰਗਤ ਦੀ ਸਾਂਭ ਸੰਭਾਲ, ਸੰਗਤ ਨੂੰ ਉਪਦੇਸ਼ ਬਾਬਾ ਬੁੱਢਾ ਸਾਹਿਬ ਜੀ ਕਰਦੇ ਸਨ। ਅਸੀਂ 2 ਦਿਨ ਸੇਵਾ ਕਰਕੇ ਤੇ ਗੁਰੂ ਘਰ ਦੇ ਚੌਧਰੀ ਬਣ ਜਾਂਦੇ ਹਾਂ, ਮੈਨੂੰ ਬਖਸ਼ ਦਿਆ ਜੇ। ਪਰ ਬਾਬਾ ਬੁੱਢਾ ਸਾਹਿਬ ਜੀ ਨੇ ਕਿਤੇ ਨਹੀਂ ਕਿਹਾ ਕਿ ਮੈਂ 2.5-3 ਸਾਲ ਉਪਦੇਸ਼ ਦਿੱਤਾ ਹੈ ਤੇ ਮੈਂ ਹੁਣ ਗੁਰੂ ਬਣ ਗਿਆ। ਸੇਵਕ ਨੇ, ਸੇਵਕ ਬਣ ਕੇ ਰਹੇ ਨੇ। ਇਹ ਦਾਤ ਸੇਵਕੀ ਭਾਉ ਦੀ ਹੈ। ਅੰਦਰ ਜਿਹੜਾ ਹੈ ਉਹ ਇਹਨਾਂ ਚੀਜ਼ਾਂ ਨਾਲ ਤੇ ਸ਼ੁੱਧ ਕਰਨਾ ਹੈ, ਪਰ ਜੇ ਫੁਰਨਾ ਹੀ ਮਲੀਨਤਾ ਵਾਲਾ ਬਣ ਗਿਆ, ਫਿਰ ਮੇਰੀ ਬੇਨਤੀ ਨੂੰ, ਇਹ ਵਿਸ਼ਾ ਬੜਾ ਬਰੀਕ ਹੈ ਅੱਜ, ਫਿਰ ਬੇਨਤੀ ਨੂੰ ਸਰਵਣ ਕਰਿਓ ਕਿ ਤੁਸੀਂ ਬਾਣੀ ਪੜ੍ਹੀ, ਨਾਮ ਜਪਿਆ, ਸੇਵਾ ਕੀਤੀ, ਅੱਤ ਦੀ ਘਾਲ ਕਮਾਈ ਕੀਤੀ, ਨਿੱਕਾ ਜਿਹਾ ਫੁਰਨਾ ਬਣ ਗਿਆ ਕਿ ਮੈਂ ਕੀਤਾ ਏ। ਬੱਚੇ ਗੁਬਾਰਾ ਲੈਂਦੇ ਨੇ ਨਾ, ਬਿਲਕੁਲ ਬਰੀਕ ਜਿਹੀ ਪਿੰਨ ਉਹਨੂੰ ਲਾ ਦਿਓ, ਸਾਰੇ ਦਾ ਸਾਰਾ ਗੁਬਾਰਾ ਫਟ ਜਾਂਦਾ ਹੈ। ਜੇ ਇੱਕ ਨਿੱਕਾ ਜਿਹਾ ਫੁਰਨਾ ਪੈਦਾ ਹੋ ਗਿਆ ਨਾ ਵੀ ਇਹ ਮੈਂ ਕੀਤਾ, ਮੈਂ ਨਾ ਹੁੰਦਾ ਤੇ ਸ਼ਾਇਦ ਇੱਦਾਂ ਨਹੀਂ ਸੀ ਹੋਣਾ, ਮੇਰੇ ਨਾਲ ਦਾ ਸਿੱਖ ਕੋਈ ਨਹੀਂ, ਮੇਰੇ ਨਾਲ ਦਾ ਭਗਤ ਕੋਈ ਨਹੀਂ, ਤੇ ਉਹ ਕੀਤੇ ਕਰਾਏ ਤੇ ਪਾਣੀ ਫਿਰ ਜਾਂਦਾ ਹੈ। ਤਾਈਓ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਕਿਹਾ ਕਿ ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ। ਆਹ ਰਸਤਾ ਹੈ ਸਾਡਾ ਜਿਹੜਾ ਬੜਾ ਬਰੀਕ, ਤਾਂ ਬਰੀਕ ਹੈ, ਇਹਦੇ 'ਚ ਫੁਰਨੇ ਦਾ ਕੋਈ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਕੋਈ ਇੱਕ ਫੁਰਨਾ ਬਣ ਗਿਆ, ਉਹ ਤੁਹਾਡੀ ਤਪੱਸਿਆ ਨੂੰ ਜਿਹੜਾ ਹੈ ਉਹ ਭੰਗ ਵੀ ਕਰ ਸਕਦਾ ਹੈ, ਉਹ ਇੱਕ ਫਿਰ ਫਰਕ ਪਾ ਦੇਗਾ। ਇਹਨੂੰ ਥੋੜ੍ਹਾ ਜਿਹਾ ਸੌਖਾ ਸਮਝਾ ਦੇਣਾ। ਜਦੋਂ ਤੁਸੀਂ ਨਾਮ ਜਪਦੇ ਜੇ ਨਾ, ਤੇ ਗੁਰੂ ਫਿਰ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਦਾ ਹੈ। ਬਾਣੀ ਨੇ ਇਹ ਗੱਲ ਪ੍ਰਵਾਨ ਕੀਤੀ ਹੈ ਕਿ ਗੁਰਸਿੱਖਾਂ ਅੰਦਰ ਸਤਿਗੁਰ ਵਰਤੈ, ਗੁਰੂ ਵਰਤਦਾ ਹੈ। ਪਰ ਹੁਣ ਜੇ ਸਿੱਖ ਇਹ ਗੱਲ ਗੁਰੂ ਤੋਂ ਤਾਂਹ ਹੋ ਕੇ ਕਹਿ ਦੇਵੇ ਕਿ ਸਾਰਾ ਕੁਝ ਸਾਡੇ ਕਰਕੇ ਹੈ, ਇੱਕ ਮੋੜ ਜ਼ਿੰਦਗੀ 'ਚ ਆਵੇਗਾ। ਇਸ ਨੂੰ ਧਿਆਨ ਨਾਲ ਸਮਝਿਓ। ਬਾਣੀ ਪੜ੍ਹੀ, ਨਾਮ ਜਪਿਆ, ਗੁਰੂ ਨੇ ਬੜੀਆਂ ਰਹਿਮਤਾਂ ਕੀਤੀਆਂ। ਕਈ ਵਾਰੀ ਇੱਥੋਂ ਤੱਕ ਮੈਂ ਇੱਕ ਵਾਰੀ ਕਿਹਾ ਸੀ ਕਿ ਸਭ ਤੋਂ ਪਹਿਲਾਂ ਸਿੱਧੀ ਆਉਂਦੀ ਹੈ ਜੀ, ਬਚਨ ਸਿੱਧੀ। ਬਚਨ ਕੀਤਾ ਤੇ ਪੂਰਾ ਹੋ ਗਿਆ। ਹੁਣ ਅਸੀਂ ਇਸੇ ਹੰਕਾਰ ਨੂੰ ਲੈ ਕੇ ਬੈਠੇ, ਮੈਂ ਅਰਦਾਸ ਕਰ ਦੇਣਾ ਤੇ ਪੂਰੀ ਹੋ ਜਾਂਦੀ ਹੈ, ਫਿਰ ਤੂੰ ਗੁਰੂ ਤੋਂ ਵੱਡਾ ਹੋ ਗਿਆ।
ਉਹ ਇਹ ਇੱਕ ਤਿਲਕਣਬਾਜ਼ੀ ਆਉਂਦੀ, ਇਹ ਮੋੜ ਬੜਾ ਬਰੀਕ ਆਉਂਦਾ ਹੈ। ਬਸ ਜੇ ਤੇ ਇਹ ਇੱਥੇ ਕਹਿ ਦਿੱਤਾ ਕਿ ਮੈਂ ਕੀਤਾ ਹੈ, ਫਿਰ ਤੂੰ ਇੱਥੇ ਫਸ ਗਿਆ। ਜੇ ਕਹਿ ਦਿੱਤਾ ਕਰਨ ਕਰਾਉਣਾ ਵਾਲਾ ਤੂੰ ਹੈ, ਫਿਰ ਇਹ ਮੋੜ ਤੋਂ ਲੰਘ ਜਾਏਗਾ। ਬਸ ਇਸ ਚੀਜ਼ ਨੂੰ ਸਮਝਣ ਦੀ ਲੋੜ ਹੈ। ਅੰਮ੍ਰਿਤ ਬਾਣੀ ਦੇ ਦੋ ਬਚਨ ਮੈਂ ਸਾਂਝੇ ਕਰ ਦੇਣਾ। ਇੱਕ ਥਾਂ ਤੇ ਕਿਹਾ, ਹਮ ਕੀਆ ਹਮ ਕਰੇਂਗੇ, ਮੈਂ ਕੀਤਾ ਹੈ। ਮੈਂ ਸਿਰਫ ਗੁਰੂ ਘਰ ਦੀ ਗੱਲ ਕਰ ਰਿਹਾ, ਆਪਾਂ ਵੀ ਤੇ ਗੁਰੂ ਘਰ 'ਚ ਕਹਿੰਦੇ ਨਾ ਵੀ ਮੈਂ ਨਾ ਆਵਾਂ ਤੇ ਇੰਨਾ ਕੰਮ ਨਹੀਂ ਹੋਣਾ ਕਦੀ ਵੀ। ਮੈਂ ਆਇਆ ਤੇ ਆਹ ਹੋ ਗਿਆ, ਮੈਂ ਆਇਆ ਤੇ ਆਹ ਕਰ ਦਿੱਤਾ, ਮੈਂ ਇੰਨੀ ਬਾਣੀ ਪੜ੍ਹਦਾ, ਮੈਂ ਇੰਨੀ ਸੇਵਾ ਕਰਦਾ, ਮੈਂ ਇੰਨੇ ਵਜੇ ਆਉਂਦਾ, ਮੈਂ ਰੋਜ਼ ਆਉਂਦਾ। ਸਤਿਗੁਰੂ ਕਹਿ ਲੱਗੇ, ਹਮ ਕੀਆ ਹਮ ਕਰੇਂਗੇ। ਆਉਣ ਵਾਲੇ ਦਿਨਾਂ 'ਚ ਵੇਖਿਓ ਮੈਂ ਬਿਲਕੁਲ ਸੁਧਾਰ ਕਰਕੇ ਰੱਖ ਦਿਆਂਗਾ, ਮੈਂ ਇੱਦਾਂ ਕਰ ਦਾਂਗਾ, ਮੈਂ ਇੱਦਾਂ ਕਰ ਦਾਂਗਾ। ਹਮ ਕੀਆ ਹਮ ਕਰੇਂਗੇ। ਅੱਗੇ ਸ਼ਬਦ ਹੈ ਜੀ, ਹਮ ਮੂਰਖ ਗਾਵਾਰ। ਕਹਿੰਦੇ ਇਹ ਮੂਰਖਾਂ ਦੇ ਗਵਾਰਾਂ ਦੇ ਲੱਛਣ ਨੇ। ਕਿਉਂ? ਕਿਉਂਕਿ ਕਰਨੇ ਵਾਲਾ ਕਰਨੇ ਹਾਰ ਵਿਸਰਿਆ, ਦੂਜੈ ਭਾਏ ਪਿਆਰ। ਜਿਹੜਾ ਕਰਨ ਕਰਾਉਣ ਵਾਲਾ ਪਰਮਾਤਮਾ ਸੀ ਉਹ ਭੁੱਲ ਗਿਆ, ਤੇ ਹੁਣ ਤੇਰਾ ਜਿਹੜਾ ਹਉਮੈ ਦੇ ਨਾਲ, ਮੈਂ ਦੇ ਨਾਲ ਪਿਆਰ ਪੈ ਗਿਆ। ਇਸੇ ਚੀਜ਼ ਨੂੰ ਬਦਲ ਦਿਓ। ਫਿਰ ਬੇਨਤੀ ਸਮਝਿਓ, ਗੁਰੂ ਨੇ ਜਿਹੜਾ ਜੋ ਵੀ ਕਾਰਜ ਕਰਾਉਣਾ, ਹੁਣ ਪਰਮਾਤਮਾ ਨੇ ਸਿੱਧਾ ਤੇ ਆਉਣਾ ਨਹੀਂ, ਉਹਨੇ ਕਿਸੇ ਦੇ ਵਿੱਚ ਵਿਚਰ ਕੇ ਕਰਾਉਣਾ ਹੈ ਨਾ, ਇੱਕ ਜਰੀਆ ਬਣਦਾ ਹੈ। ਤੇ ਜੇ ਮਾਲਕ ਨੇ ਤੁਹਾਨੂੰ ਜਰੀਆ ਬਣਾਇਆ ਤੇ ਤੁਸੀਂ ਹਮ ਦੀ ਜਗ੍ਹਾ ਕਹਿ ਦਿਓ, ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੈ ਸਰੀਰ। ਪਾਤਸ਼ਾਹ ਮੈਂ ਕਿੱਥੋਂ ਕਰਨ ਜੋਗਾ ਸਾਂ, ਮੇਰੇ ਕੋਲੋਂ ਨਹੀਂ ਹੋਣਾ ਇਹ, ਇਹ ਤੂੰ ਕਿਰਪਾ ਕੀਤੀ ਹੈ। ਜਿਵੇਂ ਮੈਂ ਭਾਈ ਬਚਿੱਤਰ ਸਿੰਘ ਦੀ ਸਾਖੀ ਪਿਛਲੇ ਸਮੇਂ 'ਚ ਸਾਂਝੀ ਕੀਤੀ ਸੀ, ਭੱਜਣ ਵਾਲਾ ਦਾਲ ਦੇ ਪਤੀਲੇ ਖਾਣ ਵਾਲਾ ਭੱਜ ਗਿਆ। ਬਾਈ ਬਚਿੱਤਰ ਸਿੰਘ ਕਹਿੰਦੇ, ਸਤਿਗੁਰੂ ਮੇਰੇ ਕੋਲ ਕਿੱਥੇ ਹੋਣਾ, ਹਾਂ ਤੂੰ ਥਾਪੜਾ ਦੇ ਦੇ ਤੇ ਜੋ ਮਰਜ਼ੀ ਕਰਾ ਲਾ। ਕਹਿਣ ਲੱਗੇ, ਹਾਂ ਨਾ ਹਮ ਕੀਆ ਨਾ ਕਰੇਂਗੇ, ਮੈਂ ਨਹੀਂ ਕੀਤਾ, ਨਾ ਮੇਰੇ ਕੋਲ ਕੁਛ ਹੋਣਾ, ਨਾ ਕਰ ਸਕੈ ਸਰੀਰ। ਸਰੀਰ 'ਚ ਵੀ ਇੰਨੀ ਤਾਕਤ ਨਹੀਂ ਹੈਗੀ ਮੈਂ ਕੁਛ ਕਰ ਸਕਦਾ। ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਪਰਮਾਤਮਾ ਨੇ ਮੇਰੇ ਵਿੱਚ ਵਿਚਰ ਕੇ ਪਤਾ ਨਹੀਂ ਕੀ ਕਰ ਦਿੱਤਾ, ਲੋਕ ਮੇਰਾ ਨਾਮ ਜਪਦੇ ਫਿਰਦੇ ਨੇ, ਲੋਕ ਕਹਿੰਦੇ ਨੇ ਕਬੀਰ ਨੇ ਕੀਤਾ। ਬਸ ਆਹ ਅਵਸਥਾ ਜਿੱਦਣ ਬਣ ਗਈ, ਉਦਣ ਪਰਮਾਤਮਾ ਦੇ ਵਿੱਚ ਤੇ ਜੀਵ 'ਚ ਕੋਈ ਅੰਤਰ ਨਹੀਂ ਰਹਿ ਜਾਂਦਾ। ਐਦਾਂ ਮਨ ਸ਼ੁੱਧ ਹੋਣਾ ਹੈ, ਇੱਦਾਂ ਮਨ ਜਿਹੜਾ ਸੋਨੇ ਵਰਗਾ ਕੰਚਨ ਵਰਗਾ ਹੋਣਾ ਹੈ। ਜਿਹੜੇ ਮੈਂ ਭਾਈ ਸਾਹਿਬ ਦੇ ਬਚਨ ਪੜ੍ਹ ਰਿਹਾ ਸਾਂ, ਅਖੀਰਲੀ ਪੰਕਤੀ ਕਿ ਸਿਮਰ ਮੁਰੀਦਾ ਢਾਡੀਆ ਸਤਿਗੁਰ ਬਖਸ਼ੰਦਾ। ਤੂੰ ਸਿਮਰ, ਤੂੰ ਉਹਨੂੰ ਜਪ। ਤੇ ਸਾਡੇ ਕੋਲ ਗੁਨਾਹ ਹੁੰਦੇ ਨੇ, ਬਾਰ-ਬਾਰ ਹੁੰਦੇ ਨੇ, ਰੋਜ਼ ਹੁੰਦੇ ਨੇ। ਤਿੰਨ ਤਰ੍ਹਾਂ ਦੀ ਆਪਾਂ ਸੇਵਾ ਦਾ ਅਕਸਰ ਜ਼ਿਕਰ ਕਰਦੇ ਹਾਂ ਜੀ, ਤਨ ਦੀ, ਮਨ ਦੀ ਤੇ ਧਨ ਦੀ। ਵੈਸੇ ਮੈਂ ਕਿਤੇ ਫੇਰ ਸਮਾਂ ਬਣਿਆ ਦੱਸਾਂਗਾ, 10 ਪਾਪ ਹੁੰਦੇ ਨੇ।
ਮਨ ਕਰਕੇ ਵੀ ਪਾਪ ਹੁੰਦਾ ਹੈ। ਸਿਰਫ ਮੈਂ ਅੱਜ ਮਨ ਤੇ ਬੋਲ ਦੇਣਾ। ਤੁਹਾਡੇ ਮਨ 'ਚ ਕਿਸੇ ਪ੍ਰਤੀ ਫੁਰਨਾ ਵੀ ਗਲਤ ਪੈਦਾ ਹੋ ਗਿਆ ਨਾ, ਇਹ ਵੀ ਅਪਰਾਧ ਹੈ, ਇਹ ਵੀ ਪਾਪ ਦੇ ਵਿੱਚ ਗਿਣਿਆ ਜਾਵੇਗਾ, ਲੇਖਾ ਉਹਦਾ ਵੀ ਹੋਣਾ ਹੈ। ਦੋ ਸ਼ਬਦ ਹੁੰਦੇ ਨੇ, ਥੋੜ੍ਹਾ ਜਿਹਾ ਰਿਪੀਟ, ਇੱਕ ਪਾਪ, ਇੱਕ ਅਪਰਾਧ। ਪਾਪ ਤਨ ਦੇ ਨਾਲ, ਇਹ ਪਾਪ ਜਿਹੜਾ ਇਹ ਮਨ ਦੇ ਨਾਲ ਕੀਤਾ ਜਾਂਦਾ ਹੈ, ਅਪਰਾਧ ਜਿਹੜਾ ਉਹ ਤਨ ਦੇ ਨਾਲ ਕੀਤਾ ਜਾਂਦਾ ਹੈ। ਜਦੋਂ ਕਿਸੇ ਨੂੰ ਪੁਲਿਸ ਫੜ ਕੇ ਖੜਦੀ, ਅਸੀਂ ਕਹਿੰਦੇ ਇਹ ਅਪਰਾਧੀ ਹੈ, ਇਹਨੇ ਆਪਣੇ ਹੱਥ ਦੇ ਨਾਲ ਕਿਸੇ ਦਾ ਕਤਲ ਕੀਤਾ ਹੋਇਆ, ਇਹ ਅਪਰਾਧੀ ਹੈ। ਇਹਨੇ ਹੱਥਾਂ ਦੇ ਨਾਲ ਚੋਰੀ ਕੀਤੀ ਹੋਈ ਹੈ, ਇਹ ਅਪਰਾਧੀ ਹੈ। ਸਾਰਿਆਂ ਨੂੰ ਨਜ਼ਰ ਆਉਂਦਾ ਹੈ। ਪਰ ਮਨ ਕਰਕੇ ਅਸੀਂ ਕਿੰਨਿਆਂ ਦਾ ਮਾੜਾ ਸੋਚਦੇ ਹਾਂ, ਇਹ ਪਾਪ ਹੈ। ਇੱਥੇ ਬੈਠੇ ਬੈਠੇ ਅਸੀਂ ਤੇ ਇਹੋ ਕਹਿੰਦੇ ਵੀ ਬਾਬਾ ਗਵਾਂਢੀ ਦੀ ਲੱਤ ਟੁੱਟ ਜੇ, ਉਹਦੀ ਬੜੀ ਦਿਨੋਂ ਦਿਨ ਤਰੱਕੀ ਹੁੰਦੀ ਹੈ। ਸਾਡੇ ਮਨ 'ਚ ਪਤਾ ਨਹੀਂ ਕਿੰਨੇ ਕੁ ਫੁਰਨੇ ਬਣਦੇ ਨੇ। ਮੈਂ ਅੱਜ ਬਾਹਰ ਦਾ ਵਿਸ਼ਾ ਕੋਈ ਨਹੀਂ ਲਿਆ। ਤੁਸੀਂ ਸੰਗਤ 'ਚ ਇਹ ਗੱਲ ਦਾ ਯਕੀਨ ਕਰਕੇ ਜਾਣੋ ਜੀ, ਸੰਗਤ 'ਚ ਬੈਠਿਆਂ ਬੈਠਿਆਂ ਹੀ ਅਸੀਂ ਕਈਆਂ ਦੇ ਨਾਲ ਈਰਖਾ ਕਰਕੇ ਬਹਿ ਜਾਂਦੇ ਹਾਂ। ਉਹ ਫੁਰਨਾ ਪੈਦਾ ਆ ਗਿਆ, ਉਹ ਪਾਪ ਹੈ ਤੇ ਉਹਦੇ ਬਾਰੇ ਗੁਰੂ ਸਾਹਿਬ ਦਾ ਬਚਨ ਹੈ, ਅੰਨ ਕਾਏ ਰਾਤੜਿਆ ਵਾਟ ਦੁਹੇਲੀ RAM, ਪਾਪ ਕਮਾਵਦਿਆ ਤੇਰਾ ਕੋਈ ਨਾ ਬੇਲੀ ਰਾਮ। ਇੱਕ ਫੁਰਨਾ ਵੀ ਗਲਤ ਜਿਹੜਾ ਉਹ ਤੁਹਾਨੂੰ ਗੁਰੂ ਤੋਂ ਦੂਰ ਕਰ ਸਕਦਾ ਹੈ। ਇਸ ਕਰਕੇ ਮੈਂ ਬੇਨਤੀ ਕਰ ਰਿਹਾ, ਗੁਨਾਹ ਹੋ ਜਾਂਦੇ ਨੇ, ਸੁਭਾਵਕ ਨੇ। ਪਹਿਲੀ ਬੇਨਤੀ ਹੈ, ਕਦੀ ਆਪਣੇ ਆਪ ਨੂੰ ਜਿਤਾਉਣਾ ਨਹੀਂ ਹੈ। ਇਹ ਹੈ ਬੜਾ ਔਖਾ, ਬਦੋ ਬਦੀ ਬੰਦਾ ਜਿਤਾ ਦਿੰਦਾ। ਮੈਂ ਸਟੇਜ ਤੋਂ ਥੱਲੇ ਉਤਰਾਂਗਾ ਤਾਂ ਕਿਸੇ ਨੇ ਕਹਿ ਦਿੱਤਾ ਬਾਬਾ ਜੀ ਕਥਾ ਬੜੀ ਸੋਹਣੀ ਸੀ। ਮਨ 'ਚ ਇੱਕ ਵਾਰੀ ਆ ਜਾਂਦਾ ਹੈ, ਹਾਂ ਮੇਰੇ ਨਾਲ ਦੀ ਕੋਈ ਕਥਾ ਨਹੀਂ ਕਰਦਾ, ਉਹ ਕੀਤੀ ਕਰਾਈ ਸਾਰੀ ਖੂਹ ਦੇ ਵਿੱਚ। ਇਹ ਤੋਂ ਬਚਣਾ ਬੜਾ ਔਖਾ ਏ, ਪਰ ਜਿਹੜਾ ਬਚ ਜਾਂਦਾ ਏ ਉਸ ਪਾਸੇ ਲੱਗ ਜਾਂਦਾ ਏ। ਇਸ ਕਰਕੇ ਮੈਂ ਫਿਰ ਗੱਲ ਲਿਆ ਕੇ ਤੇ ਆਪਣੇ ਵਿਸ਼ੇ ਵੱਲ ਆ ਜਾ। ਸਤਿਗੁਰੂ ਕਹਿ ਰਹੇ ਨੇ, ਕਹਿਣ ਲੱਗੇ ਭਾਈ ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੈ ਮਾਰਗ ਪਾਵੇ। ਤੂੰ ਅਰਦਾਸ ਕਰ, ਤੇਰੇ ਪਿਛਲੇ ਗੁਨਾਹਾਂ ਨੂੰ ਬਖਸ਼ ਲਵੇ। ਜਦੋਂ ਉਹ ਬਖਸ਼ਦਾ ਹੈ ਨਾ, ਫਿਰ ਪਰਮਾਤਮਾ ਦੀ ਕਿਰਪਾ ਦੇ ਨਾਲ ਗੁਰੂ ਜਦੋਂ ਬਖਸ਼ਣ ਤੇ ਆਉਂਦਾ ਤੇ ਫਿਰ ਮਨੁੱਖ ਦਾ ਅੰਦਰ ਹੌਲੀ ਹੌਲੀ ਸ਼ੁੱਧ ਹੋਣਾ ਸ਼ੁਰੂ ਹੋ ਜਾਂਦਾ ਹੈ। ਉਦਾਹਰਨ ਸਤਿਗੁਰਾਂ ਨੇ ਕੰਚਨ ਦੀ ਲਈ ਹੈ, ਕਹਿਣ ਲੱਗੇ ਕਾਇਆ ਕੰਚਨ ਤਾਂ ਥੀਐ, ਕੁਠਾਲੀ 'ਚ ਪਾਇਆ ਹੋਇਆ ਸੋਨਾ ਅੱਗ ਦੇ ਉੱਤੇ ਰੱਖ ਦੇ ਜੇ ਤੇ ਕਦੀ ਕੁਠਾਲੀ 'ਚ ਇੱਧਰ ਨੂੰ ਜਾਂਦਾ, ਕਦੀ ਇੱਧਰ ਨੂੰ, ਉਹ ਟਿਕਦਾ ਨਹੀਂ, ਭੁੜਕਦਾ ਹੈ। ਫਿਰ ਜਿਉਂ-ਜਿਉਂ ਉਹਦੀ ਇਹ ਮੈਲ ਸੜਨੀ ਸ਼ੁਰੂ ਹੋ ਜਾਂਦੀ, ਉਹ ਫਿਰ ਟਿਕਣਾ ਸ਼ੁਰੂ ਹੋ ਜਾਂਦਾ ਹੈ ਸੋਨਾ।
ਅਜੇ ਮਨ ਭੜਕਦਾ ਏ, ਕੱਲਾ ਬਾਹਰ ਹੀ ਨਹੀਂ ਭੜਕਦਾ ਹੁੰਦਾ, ਇਹ ਵੀ ਗੱਲ ਯਾਦ ਰੱਖਿਓ, ਮੈਂ ਇਹ ਵੀ ਨਾਲ ਬੇਨਤੀ ਕਰ ਦੇਵਾਂ। ਇੱਕ ਹੁੰਦਾ ਜੀ ਮੈਂ ਬਾਣੀ ਪੜ੍ਹਦਾ ਤੇ ਬਾਹਰ ਮਨ ਭੜਕਦਾ ਏ, ਬਾਹਰ ਦਾ ਹੋ ਗਿਆ, ਵਿਸ਼ੇ ਵਿਕਾਰਾਂ 'ਚ ਹੋ ਗਿਆ, ਹਨਾ, ਮੋਹ ਮਮਤਾ 'ਚ ਹੋ ਗਿਆ, ਇਹਨਾਂ 'ਚ ਭੜਕਦਾ ਏ। ਹੁਣ ਭੜਕਦਾ ਏ ਪਰ ਅਜੇ ਵੀ ਰਿੱਧੀਆਂ ਸਿੱਧੀਆਂ ਵਾਲੇ ਪਾਸੇ ਭੜਕਦਾ, ਅੱਜ ਹਉਮੈ ਅੰਦਰ ਵਾਲੇ ਪਾਸੇ ਨੂੰ ਭੜਕਦਾ। ਤਾਈਓ ਮੈਂ ਕਹਿੰਦਾ ਨਾ, ਹਉਮੈ ਦੀਰਘ ਰੋਗ ਹੈ। ਅੱਗੇ ਕਿਸੇ ਦਾ ਬੁਰਾ ਸੋਚਦਾ ਸੀ, ਬੁਰਾ ਦੇਖਦਾ ਸੀ, ਬੁਰਾ ਕਰਦਾ ਸੀ, ਤਾਂ ਭੜਕਦਾ ਏ। ਅੱਜ ਅੰਦਰ ਨੂੰ ਭਟਕਣ ਲੱਗ ਪਿਆ, ਟਿਕਣ ਤੁਹਾਨੂੰ ਨਹੀਂ ਇਹਨੇ ਦੇਣਾ। ਫਿਰ ਕਹਿੰਦਾ ਤੇਰੇ ਨਾਲ ਦਾ ਤੇ ਭਗਤ ਹੀ ਕੋਈ ਨਹੀਂ, ਜਿੱਡਾ ਤੇਰਾ ਚੌਂਕੜਾ ਏਡਾ ਤੇ ਕਿਸੇ ਦਾ ਵੱਜਦਾ ਨਹੀਂ, ਅੱਜ ਤੇ ਗੋਡੇ ਨਹੀਂ ਸਿੱਧੇ ਹੁੰਦੇ ਲੋਕਾਂ ਦੇ। ਫਿਰ ਤੁਹਾਨੂੰ ਅੰਦਰੋਂ ਉਹਨੇ ਭੜਕਾਉਣਾ ਸ਼ੁਰੂ ਕਰ ਦਿੱਤਾ, ਤੇਰੇ ਜਿੰਨਾ ਤੇ ਸਿਮਰਨ ਹੀ ਕੋਈ ਨਹੀਂ ਕਰਦਾ, ਤੇਰੇ ਜਿੰਨੀ ਤੇ ਸੇਵਾ ਹੀ ਕੋਈ ਨਹੀਂ ਕਰਦਾ, ਤੇਰੇ ਤੇ ਤੇ ਕਿਰਪਾ ਹੀ ਬੜੀ ਮਾਲਕ ਦੀ, ਮਾਲਕ ਸਾਰਾ ਕੁਝ ਦੇਈ ਜਾਂਦਾ। ਇਹਨੇ ਤੁਹਾਨੂੰ ਅੰਦਰ ਨੂੰ ਭੜਕਾਉਣਾ ਸ਼ੁਰੂ ਕਰ ਦਿੱਤਾ। ਪਰ ਇਹ ਚੀਜ਼ਾਂ ਸੜਦੀਆਂ ਨੇ ਗੁਰੂ ਦੀ ਦਇਆ ਦੇ ਨਾਲ। ਇਸ ਕਰਕੇ ਅਸੀਂ ਅਰਦਾਸ ਕਰੀਏ ਕਿ ਦਾਤਾ ਕਿਰਪਾ ਕਰ, ਅੰਦਰ ਦੀ ਮੈਲ ਸੜ ਜਾਵੇ। ਕਾਇਆ ਕੰਚਨ ਤਾਂ ਥੀਐ, ਕਹਿਣ ਲੱਗੇ ਕਾਇਆ ਜਿਹੜੀ ਹੈ ਉਹ ਸੋਨੇ ਵਰਗੀ ਸ਼ੁੱਧ ਉਦੋਂ ਹੁੰਦੀ ਹੈ ਜਾਂ ਸਤਿਗੁਰ ਲਏ ਮਿਲਾਏ, ਜਦੋਂ ਗੁਰੂ ਸਿੱਖ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਲੈਂਦਾ ਏ। ਅੱਗੇ ਸ਼ਬਦ ਜੀ, ਭ੍ਰਮ ਮਾਇਆ ਵਿੱਚੋਂ ਕੱਟੀਐ ਸੱਚੜੈ ਨਾਮ ਸਮਾਏ। ਹੁਣ ਗੁਰੂ ਦੇ ਚਰਨਾਂ 'ਚ ਜੁੜ ਗਏ ਨਾ, ਤੇ ਗੁਰੂ ਗੁਰੂ ਜਪਦਿਆਂ ਇੱਕ ਦਿਨ ਤੁਸੀਂ ਗੁਰੂ ਦੇ ਵਿੱਚ ਲੀਨ ਹੋ ਜਾਵੋਗੇ। ਜਦੋਂ ਮਨੁੱਖ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦਾ ਏ, ਤੇ ਭ੍ਰਮ ਦਾ ਅਰਥ ਹੈ ਜੀ ਭਟਕਣਾ, ਮਾਇਆ ਦੀ ਖਾਤਰ। ਮਾਇਆ ਸ਼ਬਦ ਹੈ, ਇਹਦਾ ਅਰਥ ਕਰਾਂਗੇ ਮਾਇਆ ਦੀ ਖਾਤਰ ਜਿਹੜੀ ਭਟਕਣਾ ਸੀ ਨਾ, ਉਹ ਤੇਰੀ ਖਤਮ ਹੋ ਗਈ। ਮੈਂ ਉਸ ਦਿਨ ਵੀ ਕਿਹਾ ਸੀ, ਸਹਿਸ ਖੱਟੇ ਲੱਖ ਕਉ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ। ਸਤਿਗੁਰੂ ਕਹਿੰਦੇ ਇਹ ਮਾਇਆ ਦੇ ਨਾਲ ਨਹੀਂ ਰੱਜਣਾ, ਮਾਇਆ ਦੇ ਨਾਲ ਭਟਕਣਾ ਖਤਮ ਨਹੀਂ ਹੋਣੀ। ਹਾਂ, ਜਿੱਦਣ ਨਾਮ ਦੇ ਵਿੱਚ ਤੂੰ ਲੀਨ ਹੋ ਗਿਆ, ਉਦਣ ਮਾਲਕ ਤੇਰੇ ਤੇ ਇੰਨੀ ਕੁ ਕਿਰਪਾ ਕਰੇਗਾ, ਭ੍ਰਮ ਮਾਇਆ ਵਿੱਚੋਂ ਕੱਟੀਐ, ਤੇਰੇ ਅੰਦਰੋਂ ਮਾਇਆ ਦੀ ਭਟਕਣਾ ਖਤਮ ਹੋ ਜਾਵੇਗੀ। ਸੱਚੈ ਨਾਮ ਸਮਾਏ, ਤੇ ਸੁਰਤ ਨਾਮ ਦੇ ਵਿੱਚ ਟਿਕ ਜਾਵੇਗੀ। ਸੱਚੈ ਨਾਮ ਸਮਾਏ ਹਰ ਗੁਣ ਗਾਏ। ਜਦੋਂ ਮਨੁੱਖ ਸੱਚੇ ਨਾਮ ਦੇ ਵਿੱਚ ਲੀਨ ਹੋ ਜਾਂਦਾ ਹੈ, ਜਦੋਂ ਮਨੁੱਖ ਪਰਮਾਤਮਾ ਦੇ ਚਰਨਾਂ ਦੇ ਵਿੱਚ ਸੁਰਤ ਕਰਕੇ ਜੁੜ ਜਾਂਦਾ ਏ, ਤੇ ਉਹ ਫਿਰ ਹਰ ਵੇਲੇ ਪਰਮਾਤਮਾ ਦੇ ਗੁਣ ਗਾਉਂਦਾ ਹੈ। ਤੇ ਤੁਸੀਂ ਜਦੋਂ ਇੱਕ ਵਾਰੀ ਅੰਮ੍ਰਿਤ ਵੇਲੇ ਉੱਠ ਕੇ ਜਪ ਲੈਂਦੇ ਜੇ ਨਾ, ਇਹਦੀ ਇੰਨੀ ਕੁ ਕਿਰਪਾ ਜੀ, ਫਿਰ ਅੰਦਰ ਬਾਰ-ਬਾਰ ਸਾਰੀ ਦਿਹਾੜੀ ਰਿਪੀਟ ਆਪਣੇ ਆਪ ਹੀ ਹੁੰਦਾ, ਫਿਰਕੀ ਘੁੰਮਦੀ ਰਹਿੰਦੀ ਹੈ। ਪੁਰਾਣੇ ਸਮਿਆਂ 'ਚ ਅੱਜ ਤੋਂ 10-15 ਸਾਲ ਪਹਿਲਾਂ ਇੱਕ ਘੜੀ ਮਿਲਦੀ ਸੀ ਚਾਬੀ ਵਾਲੀ, ਕਈਆਂ ਕੋਲ ਅਜੇ ਵੀ ਪਈ ਹੋਵੇਗੀ ਜਿਨ੍ਹਾਂ ਕੋਲ ਪੁਰਾਣੀ ਕਿਸੇ ਨੇ ਸਾਂਭੀ ਹੋਵੇ। ਉਹਨੂੰ ਸਵੇਰੇ ਥੋੜ੍ਹੀ ਜਿਹੀ ਚਾਬੀ ਭਰ ਦੇਈਦੀ ਸੀ, ਸਾਰੀ ਦਿਹਾੜੀ ਘੁੰਮਦੀ ਰਹਿੰਦੀ ਸੀ।
ਜਿਹਨੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਜਪ ਲਿਆ ਨਾ, ਉਹ ਫਿਰ ਸਾਰੀ ਦਿਹਾੜੀ ਅੰਦਰ ਤੁਰਦਿਆਂ ਫਿਰਦਿਆਂ, ਉੱਠਦਿਆਂ ਬਹਿੰਦਿਆਂ ਸਾਰੀ ਦਿਹਾੜੀ ਅੰਦਰ ਨਾਮ ਚੱਲਦਾ ਰਹਿੰਦਾ, ਜਪਦੇ ਰਹਿੰਦੇ ਆ। ਸਤਿਗੁਰੂ ਕਹਿਣ ਲੱਗੇ ਸੱਚੈ ਨਾਮ ਸਮਾਏ ਹਰ ਗੁਣ ਗਾਏ, ਹਰ ਵੇਲੇ ਪਰਮਾਤਮਾ ਦੇ ਗੁਣ ਗਾਉਂਦਾ ਹੈ। ਮਿਲ ਪ੍ਰੀਤਮ, ਪ੍ਰੀਤਮ ਦਾ ਅਰਥ ਹੈ ਪਰਮਾਤਮਾ, ਪਰਮਾਤਮਾ ਨੂੰ ਮਿਲ ਕੇ ਸੁਖ ਪਾਏ। ਹੁਣ ਅੰਦਰ ਸਦੀਵੀ ਸੁੱਖ ਹੈ। ਚੀਜ਼ਾਂ ਦੋ ਨੇ ਸਾਡੇ ਹੱਥ 'ਚ ਨੇ। ਉੱਠਦਿਆਂ ਜੇ ਤੇ ਤੁਸੀਂ ਆਪਣੇ ਅੰਦਰ ਅੰਮ੍ਰਿਤ ਲੈ ਜਾਓ, ਜੀਵਨ ਬੜਾ ਚੜ੍ਹਦੀ ਕਲਾ ਵਾਲਾ, ਜੇ ਜ਼ਹਿਰ ਲੈ ਜਾਓ ਤੇ ਆਪਾਂ ਆਪਣੇ ਆਪ ਹੀ ਮਰਨਾ ਹੈ। ਅੱਜ ਦਾ ਸਮਾਂ ਅਸੀਂ ਤਾਂ ਜ਼ਿਆਦਾ ਤੜਫਦੇ ਹਾਂ, ਅਸੀਂ ਕਹਿੰਦੇ ਨਾ ਵੀ ਕਲਯੁੱਗ ਆ ਗਿਆ, ਕਲਯੁੱਗ ਅਸੀਂ ਖੁਦ ਲਿਆਂਦਾ ਹੈ। ਪੁਰਾਣੇ ਸਮਿਆਂ ਦੇ ਵਿੱਚ ਮਾਈਆਂ ਸਵੇਰੇ ਉੱਠਣਾ, ਕਿਸੇ ਬਜ਼ੁਰਗ ਨੇ ਉੱਠਣਾ, ਘਰ ਦੇ ਕਿਸੇ ਬੰਦੇ ਨੇ ਉੱਠਣਾ, ਉੱਠਦਿਆਂ ਸਾਰ ਨਾਲੇ ਕਿਰਤ ਕਰਨੀ ਤੇ ਨਾਲੇ ਗੁਰੂ ਗੁਰੂ ਜਪਣਾ ਸ਼ੁਰੂ ਕਰ ਦੇਣਾ। ਅੱਜ ਤਰੱਕੀ ਇੰਨੀ ਕੁ ਕਰ ਲਈ, ਉੱਠਦਿਆਂ ਸਾਰ ਮੋਬਾਈਲ ਫੋਲਦੇ ਆਪਾਂ, ਉਹ ਸਾਰਾ ਗੰਦ ਮੋਬਾਈਲ ਦੇ ਨਾਲ ਪਹਿਲਾਂ ਹੀ ਆਪਣੇ ਅੰਦਰ ਟਿਕਾ ਲੈਂਦੇ ਹਾਂ। ਇਹ ਗੱਲ ਨੂੰ ਮਨੋਵਿਗਿਆਨ ਵੀ ਮੰਨਦੀ ਹੈ, ਜਿਹੜੀ ਚੀਜ਼ ਉਹ ਅਰਲੀ ਮਾਰਨਿੰਗ ਕਹਿੰਦੇ ਨੇ, ਆਪਾਂ ਅੰਮ੍ਰਿਤ ਵੇਲਾ ਕਹਿ ਦਿੰਦੇ ਹਾਂ, ਫਰਕ ਸ਼ਬਦਾਂ ਦਾ, ਗੱਲ ਸੇਮ ਹੈ। ਮਨੋਵਿਗਿਆਨ ਵੀ ਕਹਿੰਦੀ ਹੈ ਤੁਸੀਂ ਜੇ ਸਵੇਰੇ ਸਵੇਰੇ ਉੱਠ ਕੇ ਅਰਲੀ ਮਾਰਨਿੰਗ ਨੈਗੇਟਿਵਿਟੀ ਆਪਣੇ ਅੰਦਰ ਭਰ ਲੈਂਦੇ ਜੇ ਤੇ ਸਾਰਾ ਦਿਨ ਜਿਹੜਾ ਤੁਹਾਡੇ ਅੰਦਰ ਨੈਗੇਟਿਵ ਵਿਚਾਰ ਜਿਹੜੇ ਨੇ ਉਹ ਵਰਕ ਕਰਦੇ ਨੇ। ਹੁਣ ਤੇ ਸਾਇੰਸ ਵੀ ਮੰਨਣ ਲੱਗ ਪਈ, ਹੁਣ ਤੇ ਅਸੀਂ ਥੋੜ੍ਹਾ ਜਿਹਾ ਖਹਿੜਾ ਛੱਡ ਦਈਏ ਨਾ ਮੋਬਾਈਲ ਦਾ, ਥੋੜ੍ਹਾ ਚਿਰ, ਸਿਰਫ ਬਹੁਤਾ ਸਮਾਂ ਨਹੀਂ, ਇੱਕ ਪਹਿਰ 3 ਕੁ ਘੰਟੇ ਦਾ ਹੁੰਦਾ ਏ। ਸਵੇਰੇ ਸਵੇਰੇ ਜਿੰਨਾ ਚਿਰ ਤੱਕ ਸੂਰਜ ਚੜ੍ਹ ਨਹੀਂ ਜਾਂਦਾ, 7-8 ਨਹੀਂ ਵੱਜ ਜਾਂਦੇ, ਕਿਤੇ ਨਹੀਂ ਅੱਗ ਲੱਗ ਚੱਲੀ ਕੰਮਾਂ ਕਾਰਾਂ ਨੂੰ, ਕੁਛ ਨਹੀਂ ਹੁੰਦਾ। ਓਨਾ ਚਿਰ ਮੋਬਾਈਲ ਨੂੰ ਇੱਕ ਪਾਸੇ ਪਿਆ ਰਹਿਣ ਦਿਓ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਉਹ ਗੁਰੂ ਗੁਰੂ ਜਪਣ ਵਾਲੇ ਪਾਸੇ ਚੱਲੋ। ਵੈਸੇ ਮੈਂ ਕਹਿ ਕੇ ਸਮਾਪਤੀ ਕਰ ਦੇਵਾਂ, ਸਮਾਂ ਹੋ ਚੱਲਿਆ। ਇੱਕ ਡਿਸਿਪਲਨ ਬਣਾਓ ਜੀ ਆਪਣੇ ਜੀਵਨ ਦਾ, ਰੂਲ ਬਣਾਓ ਕਿ ਮੈਂ ਇੰਨੇ ਵਜੇ ਤੋਂ ਲੈ ਕੇ ਇੰਨੇ ਵਜੇ ਤੱਕ ਫੋਨ ਨੂੰ ਹੱਥ ਨਹੀਂ ਲਾਉਣਾ। ਲੋਕ ਮੈਂ ਵੇਖਿਆ ਸੌਣ ਵੀ ਨਹੀਂ ਦਿੰਦੇ, ਕਈ ਵਾਰੀ ਰਾਤਾਂ ਨੂੰ ਫੋਨ ਆਉਣਗੇ ਤੇ ਬਹੁਤਿਆਂ ਦਾ ਤੇ ਪਤਾ ਨਹੀਂ, ਕਈਆਂ ਦਾ ਮੈਂ ਸਿਰਹਾਣੇ ਰੱਖ ਲਵਾਂ ਤੇ ਮੇਰੇ ਫਿਰ ਉਹ ਰਾਤ ਸਾਰੀ ਵਾਈਬ੍ਰੇਸ਼ਨ ਜਿਹੀ ਕਰਕੇ ਪਤਾ ਨਹੀਂ ਕੀ ਸਿਰ ਭਾਰਾ ਭਾਰਾ ਬਣਿਆ ਰਹਿੰਦਾ ਹੈ। ਮੈਂ ਕਦੀ ਰਾਤ ਨਹੀਂ ਫੋਨ ਚੁੱਕਿਆ, ਵੱਜਦਾ ਜਿਹਨੇ ਮਰਨਾ ਉਹਨੇ ਮਰ ਹੀ ਜਾਣਾ, ਦਫਾ ਕਰੋ ਉਹਨੂੰ, ਮੈਂ ਕਾਹਤੋਂ ਮਰਾਂ, ਚੰਗਾ ਭਲਾ। ਦੂਰ ਰੱਖ ਦਿਓ, ਆਪ ਤੇ ਬਚੋ। ਜਿਹੜਾ ਅੱਧੀ ਰਾਤ ਮਰਦਾ ਹੈ ਫੋਨ ਦੇ ਉੱਤੇ, ਉਹਨੂੰ ਜਾਣ ਦਿਓ, ਕਿਸੇ ਪਾਸੇ ਲੱਗਣ ਦਿਓ। ਬਹੁਤ ਜ਼ਰੂਰੀ ਫੋਨ ਹੋਵੇਗਾ, ਰਿੰਗ ਤੇ ਲਾ ਕੇ ਰੱਖ ਦਿਓ, ਦੂਰੋਂ ਉੱਠ ਕੇ ਚੁੱਕ ਲਿਓ। ਆ ਫਾਲਤੂ ਦੀ ਜਿਹੜੀ ਚੈਟ ਹੈ ਜਾਂ ਵਾਧੂ ਦਾ ਸਾਡਾ ਟਾਈਮ ਵੇਸਟ, ਇਹਨੇ ਜ਼ਿੰਦਗੀ ਬਰਬਾਦ ਕੀਤੀ ਹੈ। ਇਹ ਗੱਲਾਂ ਬੜੀਆਂ ਨਿੱਕੀਆਂ ਨਿੱਕੀਆਂ ਨੇ, ਦੋਵੇਂ ਪੱਖ ਤੇ ਬਾਣੀ ਬੋਲਦੀ ਹੈ। ਸਤਿਗੁਰਾਂ ਨੇ ਸੌਣ ਵੇਲੇ ਸਾਨੂੰ ਸੋਹਿਲਾ ਸਾਹਿਬ ਦਿੱਤਾ ਸੀ, ਇਹ ਤੋਂ ਚਲੋ ਆਪਾਂ ਵਿਚਾਰ ਕੱਲ੍ਹ ਕਰ ਲਾਂਗੇ। ਅੰਮ੍ਰਿਤ ਵੇਲੇ ਜਿਹੜੀ ਆਸਾ ਦੀ ਵਾਰ ਦਿੱਤੀ ਸੀ, ਕਿਹਾ ਸੀ ਕਿ ਸੌਣ ਲੱਗਿਆਂ ਤੈਨੂੰ ਰੱਬ ਚੇਤੇ ਆਵੇ ਤੇ ਸਵੇਰੇ ਵੀ ਚੇਤਾ ਆਵੇ, ਜੀਵਨ ਚੜ੍ਹਦੀ ਕਲਾ ਵੱਲ ਰਵੇ। ਤੇ ਮੈਂ ਮਨੋਵਿਗਿਆਨ ਪੜ੍ਹ ਰਿਹਾ ਸਾਂ, ਮਨੋਵਿਗਿਆਨ ਵੀ ਕਹਿੰਦੀ ਹੈ ਰਾਤ ਨੂੰ ਵੀ ਪੋਜ਼ੀਟਿਵ ਸੋਚੀਂ, ਸਵੇਰੇ ਵੀ ਉੱਠਦਿਆਂ ਪੋਜ਼ੀਟਿਵ ਸੋਚੀਂ, ਤੇਰਾ ਜੀਵਨ ਚੰਗਾ ਨਿਕਲੇਗਾ।
ਅੱਜ ਸਾਇੰਸ ਮੰਨ ਰਹੀ ਹੈ, ਪਰ ਅਸੀਂ ਪਤਾ ਨਹੀਂ ਕਿੰਨਾ ਕੁ ਪੜ੍ਹ ਗਏ ਸਾਇੰਸ ਤੋਂ, ਸ਼ਾਇਦ ਗਿਆਨ ਨਿਕਲ ਗਿਆ, ਅਸੀਂ ਉਹਦੀ ਵੀ ਨਹੀਂ ਮੰਨਦੇ ਪਏ। ਖੈਰ, ਗੱਲ ਨੂੰ ਨੇੜੇ ਰੱਖ ਕੇ ਸਮਾਪਤੀ ਕਰਾਂ, ਕੱਲ੍ਹ ਇਹ ਤੋਂ ਗੱਲ ਚਲਾਵਾਂਗੇ ਆਪਾਂ। ਸਤਿਗੁਰੂ ਕਹਿਣ ਲੱਗੇ ਮਿਲ ਪ੍ਰੀਤਮ ਸੁਖ ਪਾਏ, ਕਹਿਣ ਲੱਗੇ ਉਹ ਪਰਮਾਤਮਾ ਨੂੰ ਮਿਲ ਕੇ ਆਨੰਦ ਜਿਹੜਾ ਇਹ ਮਾਣਦਾ ਹੈ, ਸੁੱਖ ਮਿਲਦਾ ਹੈ। ਸਦਾ ਆਨੰਦ ਰਹੈ ਦਿਨ ਰਾਤੀ ਵਿੱਚੋਂ ਹਉਮੈ ਜਾਏ, ਉਹਦੇ ਅੰਦਰੋਂ ਹਉਮੈ ਚਲੀ ਜਾਂਦੀ ਹੈ ਤੇ ਦਿਨ ਰਾਤ ਆਨੰਦ ਦੇ ਵਿੱਚ ਟਿਕਿਆ ਰਹਿੰਦਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਗਲਤੀਆਂ ਦੀ ਖਿਮਾ। ਆਓ ਪਾਵਨ ਪੰਕਤੀਆਂ ਦਾ ਜਾਪ ਸਰਵਣ ਕਰਕੇ ਸਮਾਪਤੀ ਕਰੀਏ। ਸੱਚੈ ਨਾਮ ਸਮਾਏ ਹਰ ਗੁਣ ਗਾਏ, ਮਿਲ ਪ੍ਰੀਤਮ ਸੁਖ ਪਾਏ। ਸਦਾ ਆਨੰਦ ਰਹੈ ਦਿਨ ਰਾਤੀ, ਵਿੱਚੋਂ ਹਉਮੈ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।